ਛੋਟੀਆਂ ਬੱਚੀਆਂ ਨਾਲ ਰੇਪ ਪੰਜਾਬ ਦੇ ਵਿੱਚ ਹੋਏ ਆ, ਇੱਕ ਅੱਧਾ ਨਹੀਂ ਹੋਇਆ, ਬਹੁਤ ਸਾਰੇ ਰੇਪ ਹੋਏ ਆ। ਸਾਰਿਆਂ ਦੇ ਵਿੱਚ ਜ਼ਿਆਦਾਤਰ ਅਕਿਊਜ਼ਡ ਤੁਸੀਂ ਦੇਖੋਗੇ ਨਾ, ਤਾਂ ਤੁਹਾਨੂੰ ਭਈਏ ਮਿਲਣਗੇ। ਸਮੱਸਿਆ ਦੇ ਪੱਕੇ ਹੱਲ ਦੀ ਅੱਜ ਗੱਲ ਕਰਾਂਗੇ ਕਿ ਹੱਲ ਹੋ ਕੀ ਸਕਦਾ। ਸਾਡੇ ਬੁੱਧੀਜੀਵੀ ਕੀ ਕਹਿੰਦੇ ਆ ਕਿ ਸਾਡੇ ਲੋਕ ਕਹਿੰਦੇ ਕਿ ਬਾਹਰਲੇ ਜਾ ਕੇ ਮੁਲਕਾਂ ਦੇ ਵਿੱਚ ਵਸਦੇ ਆ, ਅਸੀਂ ਵੀ ਉੱਥੋਂ ਵਸਦੇ ਪ੍ਰਵਾਸੀ ਆ। ਉਹ ਲੋਕ ਵੀ ਹੁਣ ਸਾਡੇ ਮਗਰ ਕਹਿੰਦੇ ਪੈ ਹੀ ਰਹੇ ਆ। ਪਰ ਯਾਰ, ਆਪਦੇ ਪੁੱਤਾਂ ਨੂੰ ਭਈਆਂ ਨਾਲ ਤਾਂ ਨਾ ਮਿਲਾਓ। ਭਈਆਂ ਦਾ ਇਖਲਾਕ ਕੀ ਆ ਤੇ ਸਾਡੇ ਧੀਆਂ ਪੁੱਤਾਂ ਦਾ ਇਖਲਾਕ ਕੀ ਆ? ਕਿੰਨੇ ਕੁ ਪੰਜਾਬੀ ਬੰਦੇ ਤੁਸੀਂ ਦੇਖ ਲਿਆ ਜਿਹੜੇ ਬਾਹਰ ਜਾਂਦੇ ਮੁਲਕਾਂ ਦੇ ਵਿੱਚ ਜਾ ਕੇ ਕੀ ਆ, ਰੇਪ ਕੇਸਾਂ ਦੇ ਵਿੱਚ ਫਸੇ ਆ? ਸਾਡੇ ਲੋਕ ਜਿਹੜੇ ਇਲੀਗਲ ਕੰਮਾਂ ਦੇ ਵਿੱਚ ਫਸੇ ਹੋਏ ਆ ਨਾ, ਜ਼ਿਆਦਾਤਰ ਜਿਹੜੇ ਗੈਂਗਸਟਰ ਬਾਹਰ ਜਾ ਕੇ ਰਹੇ ਹੋਏ ਆ, ਪਹਿਲਾਂ ਇਹ ਦੇਖ ਲਓ ਵੀ ਉਹ ਲੋਕ ਕੀ ਉੱਥੋਂ ਦੇ ਸਿਟੀਜ਼ਨ ਹੈਗੇ ਆ? ਉਹ ਲੋਕ ਵੀ 2 ਨੰਬਰ ਦੇ ਵਿੱਚ ਗਏ ਹੋਏ ਆ। ਉਹਨਾਂ ਲੋਕਾਂ ਨੂੰ ਕੀ ਆ, ਜਿਵੇਂ ਉਹ ਮੁਲਕ ਕੱਢਣਾ ਚਾਹੁੰਦੇ ਆ ਤੇ ਜਿਨ੍ਹਾਂ ਨੇ ਉੱਥੇ ਕੀ ਆ ਸਾਡੇ ਸਾਰੀ ਪੰਜਾਬੀ ਕਮਿਊਨਿਟੀ ਬਦਨਾਮ ਕੀਤੀ ਆ, ਉਸੇ ਤਰੀਕੇ ਨਾਲ ਸਾਡੇ ਪੰਜਾਬ ਦੇ ਵਿੱਚ ਵੀ ਜਿਹੜੇ ਭਈਏ ਆ ਕੇ ਰਹੇ ਵੇ ਆ, ਜਿਹੜੇ ਲੋਕ ਕੀ ਆ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਆ, ਉਹਨਾਂ ਬੰਦਿਆਂ ਨੇ ਕੀ ਆ ਸਾਰਾ ਭਈਆ ਸਮਾਜ ਆ ਜਿਹੜਾ ਕੀ ਆ ਬਦਨਾਮ ਕੀਤਾ ਹੋਇਆ। ਤਾਂ ਫਿਰ ਇਸ ਮਸਲੇ ਦੇ ਉੱਤੇ ਮੈਂ ਕਹਿਣਾ ਸਭ ਤੋਂ ਵੱਧ ਤਾਂ ਭਈਆਂ ਨੂੰ ਕੀ ਆ ਉਹਨਾਂ ਲੋਕਾਂ ਦਾ ਵਿਰੋਧ ਕਰਨਾ ਚਾਹੀਦਾ। ਹਾਲਾਂਕਿ ਉਹ ਲੋਕ ਵਿਰੋਧ ਕਿਹਦਾ ਕਰ ਰਹੇ ਆ? ਵਿਰੋਧ ਕਰਨ ਵਾਲਿਆਂ ਦਾ ਵਿਰੋਧ ਕਰ ਰਹੇ ਆ। 25 ਪਿੰਡਾਂ ਦੀਆਂ ਪੰਚਾਇਤਾਂ ਨੇ ਜਿਹੜੇ ਮਤੇ ਪਾਏ ਆ ਨਾ, ਉਹਨਾਂ ਨੂੰ ਭਗਵੰਤ ਮਾਨ ਵੀ ਕੰਡੈਮ ਕਰ ਰਿਹਾ। ਉਹਦਾ ਕੰਡੈਮ ਕਰਨਾ ਬਣਦਾ ਭਾਈ। ਵਿਰੋਧ ਕਰਨਾ ਤਾਂ ਬਣਦਾ ਕਿਉਂਕਿ ਕੀ ਆ, ਪੰਜਾਬ ਦੇ ਲੋਕਾਂ ਦੇ ਦਿਮਾਗ ਦੇ ਵਿੱਚ ਇੱਕ ਚੀਜ਼ ਵੜ ਚੁੱਕੀ ਹੈ ਕਿ ਭਈਆਂ ਦਾ ਬਣਾਇਆ ਮੁੱਖ ਮੰਤਰੀ ਆ, ਤੇ ਜਦੋਂ ਭਈਆਂ ਦਾ ਵਿਰੋਧ ਸ਼ਬਦ ਪੰਜਾਬ ਦੇ ਵਿੱਚ ਕੀ ਆ ਪ੍ਰਚਲਿਤ ਹੁੰਦਾ, ਤਾਂ ਸਭ ਤੋਂ ਵੱਧ ਜਿਹੜੀ ਨਫ਼ਰਤ ਆ ਉਹ ਦਿੱਲੀ ਵਾਲਿਆਂ ਦੇ ਕੀ ਆ, ਜਿਹੜੇ ਇਹਨਾਂ ਦੇ ਭਈਏ ਜਿਨ੍ਹਾਂ ਨੂੰ ਲੋਕ ਸਾਡੇ ਕਹਿੰਦੇ ਆ, ਉਹਨਾਂ ਤੇ ਕੀ ਆ ਗੁੱਸਾ ਨਿਕਲਦਾ।